ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਦਲਾਵਰ, ਤੈਨੂੰ ਕਿੰਨਾ ਟਾਈਮ ਹੋ ਗਿਆ ਗੱਡੀ ਪਿੱਛੇ ਖੜਾ ਏ, ਕੋਈ ਲੋਕੇਸ਼ਨ ਦਾ ਪਤਾ ਲੱਗ ਰਿਹਾ?
ਨਹੀਂ ਸਰ, ਇਹੀ ਦਿਖਾ ਰਿਹਾ ਜੀ ਪੱਕੀ ਲੋਕੇਸ਼ਨ ਦਾ ਹੁਣ।
ਚਲ ਐਂ ਕਰ ਦਲਾਵਰ, ਪਤਾ ਨਾ ਲੱਗੇ ਆਪਾਂ ਬੋਚ ਕੇ ਗੇਟ ਦੇ ਐਂਟਰੀ ਕਰ ਦਿਆਂਗੇ, ਕਿਤੇ ਭੱਜ ਜੇ ਉਹ।
ਚਲੋ ਜੀ।
ਜਗਤਾਰ ਉਹੀ ਆ।
ਉਹੀ ਆ ਜਨਾਬ।
ਦਲਾਵਰ ਪਤਾ ਨਾ ਲੱਗੇ, ਜਾ ਭੱਜ ਕੇ ਫੜ।
ਜਨਾਬ, ਉਹਦਾ ਭੱਜ ਗਿਆ ਜੀ।
ਚੱਲ ਐਂ ਕਰ, ਇੱਧਰ ਹੀ ਹੋਏ ਮੂਰਤੀ। ਚੱਲ ਦਲਾਵਰ, ਫੜ ਉਹਨੂੰ, ਭੱਜ ਗਿਆ ਦਲਾਵਰ।
ਯਾਰ ਮੈਂ ਤਾਂ ਨਹੀਂ ਸੱਚ ਮੰਨਦਾ ਹੈਗਾ ਵੀ ਕਾਲਾ ਹੀਰ ਦਾ ਕਤਲ ਕਰ ਸਕਦਾ ਗਾ। ਕਾਲਾ ਤਾਂ ਹੀਰ ਨੂੰ ਇੰਨਾ ਪਿਆਰ ਕਰਦਾ ਸੀਗਾ। ਮੈਨੂੰ ਸਾਰੀ ਗੱਲ ਦਾ ਪਤਾ ਕਰਨ ਲਈ ਪੁਲਿਸ ਦੇ ਪਿੱਛੇ ਜਾਣਾ ਚਾਹੀਦਾ।
ਜਨਾਬ, ਉਹਦਾ ਹੱਥੋਂ ਲੰਘ ਗਿਆ ਜੀ, ਹੁਣ ਤਾਂ ਨਹੀਂ ਫੜਿਆ ਜਾਂਦਾ।
ਨਹੀਂ ਦਲਾਵਰ, ਐਵੇਂ ਕਿਵੇਂ ਹੱਥੋਂ ਲੰਘ ਜੂ, ਸਾਡੀ ਵੀ ਇੱਜ਼ਤ ਦਾ ਸਵਾਲ ਆ। ਸਾਹ ਹੀ ਸਾਹ ਹੋ ਰਿਹਾਗਾ। ਚੱਲ ਐਂ ਕਰ, ਐਂ ਚੱਲ। ਬੜਾ ਭੱਜਿਆ ਸੀ ਪੁੱਤ ਮੇਰਿਆ, ਹੁਣ ਭੱਜ।
ਸਰ ਮਾਫ ਕਰ ਦਿਓ ਜੀ, ਗਲਤੀ ਨਹੀਂ ਹੁੰਦੀ ਅੱਗੇ ਤੋਂ ਜੀ।
ਉਹ ਕਿਹੜੀ ਗਲਤੀ? ਗਲਤੀ ਜੋਗਾ ਤਾਂ ਤੈਨੂੰ ਮੈਂ ਛੱਡਣਾ ਨਹੀਂ।
ਸਰ ਜੀ ਇੱਕ ਵਾਰ ਮਾਫ ਕਰ ਦਿਓ ਜੀ, ਅੱਗੇ ਤੋਂ ਦਾਰੂ ਨਹੀਂ ਪਾਉਂਦੇ ਜੀ। ਉਹਦਾ ਜਸਨ ਨੇ ਕਿਹਾ ਸੀਗਾ ਜੀ, ਤਾਂ ਦਾਰੂ ਪਾਈ ਸੀ ਮੈਂ ਤਾਂ ਜੀ।
ਉਹ ਕਿਹੜੀ ਦਾਰੂ? ਬੜਾ ਭੋਲਾ ਬੰਦਾ।
ਸਰ ਉਹੀ ਦਾਰੂ ਜੀ ਜਿਹਦੇ ਪਿੱਛੇ ਤੁਸੀਂ ਜੀ ਮੇਰੇ ਮਗਰ ਪੈ ਰਹੇ ਹੋ ਕਦੋਂ ਦੇ, ਪੰਜਾਹ ਪੰਜਾਹ ਬੁਰਾ ਹਾਲ ਕੀਤਾ ਪਿਆ ਜੀ ਮੇਰਾ।
ਉਹ ਇੰਨਾ ਭੋਲਾ ਨਾ ਬਣ, ਤੂੰ ਕਾਤਲ ਕੀਤਾ ਕਾਤਲ।
ਕ- ਕਤਲ ਜੀ? ਸਰ ਮੈਂ ਕੋਈ ਕਤਲ ਨਹੀਂ ਕੀਤਾ ਜੀ, ਤੁਹਾਨੂੰ ਗਲਤਫਹਿਮੀ ਹੋਈ ਹੈ ਜੀ ਇਹ।
ਉਹ ਕੋਈ ਗਲਤ ਫਹਿਮੀ ਨਹੀਂ, ਤੈਂ ਕੁੜੀ ਦਾ ਕਾਤਲ ਕੀਤਾ।
ਕੁੜੀ ਦਾ ਕਤਲ ਜੀ? ਸਰ ਮੈਂ ਕੋਈ ਕੁੜੀ ਦਾ ਕਤਲ ਨਹੀਂ ਕੀਤਾ ਜੀ, ਤੁਹਾਨੂੰ ਜੀ ਗਲਤਫਹਿਮੀ ਹੋਈ ਹੈ ਜੀ। ਮੈਂ ਇਹੋ ਜਿਹਾ ਬੰਦਾ ਨਹੀਂ ਹੈਗਾ ਜੀ, ਮੈਂ ਕਿੱਥੋਂ ਕਤਲ ਕਰ ਦੂੰਗਾ ਜੀ।
ਹਜੇ ਪੁੱਤ ਮੇਰਿਆ ਮੰਨ ਜਾ, ਨਹੀਂ ਮੈਂ ਮਨਾਉਣਾ ਜਾਣਦਾ।
ਸਰ ਜੀ ਸੱਚੀ ਗੱਲ ਹੈ ਜੀ, ਮੈਂ ਕਤਲ ਨਹੀਂ ਕੀਤਾ ਜੀ, ਤੁਹਾਨੂੰ ਕੋਈ ਗਲਤਫਹਿਮੀ ਹੋਈ ਹੈ ਜੀ ਇਹ ਜੀ।
ਜਨਾਬ ਮੈਨੂੰ ਲੱਗਦਾ ਇਹਨੇ ਨਹੀਂ ਕੀਤਾ ਹੈਗਾ ਕਤਲ, ਆਪਾਂ ਨੂੰ ਇੱਕ ਵਾਰੀ ਇਹ ਤੋਂ ਪੁੱਛ ਲੈਣਾ ਚਾਹੀਦਾ।
ਸਰ ਇੱਕ ਵਾਰ ਇਹ ਤਾਂ ਦੱਸ ਦਿਓ ਜੀ ਕਤਲ ਕਿਹਦਾ ਹੋਇਆ ਹੈਗਾ ਜੀ, ਕੀ ਪਤਾ ਮੈਂ ਤੁਹਾਡੀ ਮਦਦ ਹੀ ਕਰ ਸਕਾਂ ਜੀ ਕੋਈ।
ਕੋਈ ਕੋਈ ਨਾ ਪੁੱਤ ਮੇਰਿਆ, ਉਹ ਵੀ ਮੈਂ ਦੱਸਦਾ। ਲੈ ਦਲਾਵਰ ਫੜਾ ਫੋਨ।
ਆ ਲਓ ਜੀ।
ਦੇਖ, ਜਾਣਦਾ ਇਹਨੂੰ?
ਸਰ, ਇਹ ਇਹ ਤਾਂ ਹੀਰ ਆ ਜੀ।
ਹਾਂ ਹੀਰ, ਰਾਤ ਇਹਦਾ ਕਤਲ ਹੋ ਗਿਆ।
ਸਰ, ਇਹ ਨਹੀਂ ਮੈਨੂੰ ਛੱਡ ਕੇ ਜਾ ਸਕਦੀ ਜੀ, ਇਹ ਮੈਨੂੰ ਛੱਡ ਕੇ ਨਹੀਂ ਜਾ ਸਕਦੀ ਸਰ।
ਜਦੋਂ ਰਾਤ ਇਹਦਾ ਕਤਲ ਹੋਇਆ ਨਾ, ਸਭ ਤੋਂ ਆਖਰੀ ਕਾਲਾਂ ਤੇਰੀਆਂ ਆਈਆਂ ਹੋਈਆਂ ਸੀ।
ਸਰ, ਸਹੀ ਗੱਲ ਦੱਸਾਂ ਜੀ, ਮੈਨੂੰ ਇਸ ਕਤਲ ਬਾਰੇ ਕੁਝ ਨਹੀਂ ਪਤਾ ਜੀ। ਮੈਂ ਤਾਂ ਇਸ ਨੂੰ ਇਸ ਲਈ ਫੋਨ ਕਰ ਲਿਆ ਸੀਗਾ ਜੀ, ਇਹਦਾ ਅੱਜ ਜਨਮ ਦਿਨ ਸੀ ਜੀ, ਤਾਂ ਜੋ ਮੈਂ ਇਸ ਨੂੰ ਵਧਾਈ ਦੇ ਸਕਾਂ ਜੀ।
ਜੇ ਤਾਂ ਇਹ ਕਤਲ ਨਹੀਂ ਕੀਤਾ, ਫਿਰ ਤੂੰ ਭੱਜ ਕਿਉਂ ਰਿਹਾ ਸੀ?
ਸਰ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਜੀ, ਉਹ ਤਾਂ ਮੇਰੇ ਘਰ ਵਿੱਚ ਦਾਰੂ ਪਾਈ ਹੋਈ ਸੀ ਜੀ। ਮੈਨੂੰ ਤਾਂ ਐਂ ਸੀਗਾ ਵੀ ਕਿਸੇ ਨੇ ਸ਼ਿਕਾਇਤ ਕਰਤੀ, ਤੁਸੀਂ ਉਹ ਫੜਨ ਆਏ ਹੋਗੇ। ਮੈਂ ਤਾਂ ਸਰ ਤਾਂ ਭੱਜ ਰਿਹਾ ਸੀਗਾ ਜੀ।
ਚੱਲ ਪੁੱਤ, ਤੈਨੂੰ ਦੱਸਣਾ ਤਾਂ ਪਊਗਾ। ਜਿੰਨਾ ਵੀ ਹੀਰ ਬਾਰੇ ਪਤਾ ਨਾ, ਮੈਨੂੰ ਸਾਰਾ ਕੁਝ ਦੱਸ ਦੇ।
ਸਰ, ਐਵੇਂ ਕਰੋ ਜੀ, ਤੁਸੀਂ ਮੇਰੇ ਨਾਲ ਘਰੇ ਚੱਲੋ ਜੀ, ਸਭ ਕੁਝ ਬੈਠ ਕੇ ਤੁਹਾਨੂੰ ਦੱਸਦਾ ਮੈਂ ਜੀ।
ਹਾਂ ਜੋਬਨ, ਬੋਡੀ ਨੂੰ ਹਸਪਤਾਲ ਲੈ ਗਏ? ਜਨਾਬ, ਬੋਡੀ ਨੂੰ ਹਸਪਤਾਲ ਲੈ ਗਏ।
ਐਂ ਕਰ ਦਲਾਵਰ, ਉਹਨੂੰ ਕਹਿ ਕੋਠੀ ਨੂੰ ਜਿੰਦਾ ਲਾ ਦੇ, ਅੰਦਰ ਕੋਈ ਵੀ ਨਾ ਜਾਵੇ।
ਜੋਬਨ, ਕੋਠੀ ਨੂੰ ਜਿੰਦਾ ਲਾ ਦਿਓ, ਨਾ ਕਿਸੇ ਨੂੰ ਅੰਦਰ ਜਾਣ ਦਿਓ। ਓਕੇ।
ਸਰ, ਚੱਲੀਏ ਘਰ ਨੂੰ ਜੀ।
ਚਲੋ।
ਜਨਾਬ, ਤੁਸੀਂ ਮੂਹਰੇ ਹੋ ਜਾਓ।
ਦਲਾਵਰ, ਮੈਨੂੰ ਇਹ ਤੇ ਸ਼ੱਕ ਲੱਗ ਰਹੀ ਆ ਵੀ ਕੋਈ ਕਾਣਮੀ ਨਾ।
ਸਰ ਨੂੰ ਪੁੱਛ ਗਿੱਛ ਕਰ।
ਲਓ ਸਰ, ਇੱਥੇ ਬੈਠ ਜਾਓ ਜੀ।
ਤੁਸੀਂ ਬੈਠੋ ਸਰ।
ਲੈ ਹੁਣ ਤੈਨੂੰ ਜਿੰਨਾ ਵੀ ਉਹਦੇ ਬਾਰੇ ਪਤਾ ਨਾ, ਮੈਨੂੰ ਸਭ ਕੁਝ ਦੱਸ ਦੇ।
ਸਰ, ਹੀਰ ਨੂੰ ਜੀ ਮੈਂ ਕੁਝ ਸਮਾਂ ਪਹਿਲਾਂ ਮਿਲਿਆ ਸੀਗਾ ਜੀ, ਅਤੇ ਉਹ ਮੇਰੀ ਦੁਕਾਨ 'ਤੇ ਕੰਮ ਕਰਦੀ ਸੀ ਜੀ। ਕੰਮ ਕਰਦੇ ਕਰਦੇ ਕਦੋਂ ਉਸ ਨੂੰ ਮੇਰੇ ਨਾਲ ਪਿਆਰ ਹੋ ਗਿਆ ਅਤੇ ਮੈਨੂੰ ਉਹਦੇ ਨਾਲ ਪਿਆਰ ਹੋ ਗਿਆ, ਪਤਾ ਹੀ ਨਹੀਂ ਲੱਗਿਆ ਜੀ। ਮੈਨੂੰ ਜਗਤਾਰ ਨੇ ਕਿਹਾ ਵੀ ਇਹ ਕੁੜੀ ਨੂੰ ਕੰਮ ਦੀ ਲੋੜ ਆ, ਅਤੇ ਮੈਂ ਜੀ ਉਹਨੂੰ ਕੰਮ 'ਤੇ ਰੱਖ ਲਿਆ ਸੀਗਾ ਜੀ।
ਠੀਕ।
ਅਤੇ ਉਸ ਸ਼ਾਮ ਜੀ ਮੈਂ ਹੀਰ ਨੂੰ ਮਿਲਣ ਲਈ ਗਿਆ ਅਤੇ ਫਿਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਮੈਂ ਵਧੀਆ, ਆਓ ਨਾ ਅੰਦਰ ਬੈਠੋ, ਮੈਂ ਪਾਣੀ ਲੈ ਕੇ ਆਈ ਤੁਹਾਡੇ ਵਾਸਤੇ।
ਲਿਆਓ।
ਆ ਲਓ ਪਾਣੀ।
Thank you. ਮੈਂ ਤਾਂ ਜੀ ਤੁਹਾਡੇ ਨਾਲ ਕੰਮ ਬਾਰੇ ਗੱਲ ਕਰਨ ਆਇਆ ਸੀਗਾ।
ਅੱਛਾ, ਦੱਸੋ ਕੀ ਗੱਲ ਕਰਨੀ ਆ?
ਸਾਨੂੰ ਨਾ ਲੈਬ ਵਾਸਤੇ ਡਾਕਟਰ ਦੀ ਲੋੜ ਆ, ਜੇ ਤੁਸੀਂ ਚਾਹੋ ਤਾਂ ਜੁਆਇਨ ਕਰ ਸਕਦੇ ਹੋ।
ਵੈਸੇ ਤਾਂ ਲੈਬ ਦਾ ਕੰਮ ਮੈਂ ਕੀਤਾ ਨਹੀਂ ਹੈਗਾ ਕਦੇ, ਪਰ ਮੈਨੂੰ ਉਹਦੀ ਨੌਲੇਜ ਹੈਗੀ ਆ।
ਚਲੋ ਕੋਈ ਗੱਲ ਨਹੀਂ ਜੀ, ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਡਾਕਟਰ ਜਸ਼ਨ ਤੁਹਾਡਾ ਸਾਥ ਦੇ ਦਿਆ ਕਰਨਗੇ।
ਠੀਕ ਹੈ, ਬਾਕੀ ਮੈਂ ਹੌਲੀ ਹੌਲੀ ਸਿੱਖ ਜੂੰਗੀ।
ਹਾਂਜੀ, ਅਤੇ ਤੁਸੀਂ ਫਿਰ ਐਂ ਕਰਿਓ, ਕੱਲ੍ਹ ਸਵੇਰ ਤੋਂ ਸਾਢੇ ਅੱਠ ਵਜੇ ਤਿਆਰ ਹੋ ਕੇ ਦੁਕਾਨ 'ਤੇ ਆ ਜਾਇਓ।
ਇੰਨੀ ਜਲਦੀ? ਪਤਾ ਕੀ ਆ, ਹਾਲੇ ਮੈਂ ਇਸ ਪਿੰਡ 'ਚ ਨਵੀਂ ਰਹਿਣ ਲੱਗੀ ਹਾਂ, ਮੈਨੂੰ ਤਾਂ ਤੁਹਾਡਾ ਐਡਰੈਸ ਵੀ ਨਹੀਂ ਪਤਾ ਹੈਗਾ।
ਤੁਸੀਂ ਇੱਥੋਂ ਦੇ ਨਹੀਂ ਹੋ?
ਨਹੀਂ, ਮੇਰਾ ਪਿੰਡ ਤਾਂ ਹੋਰ ਆ।
ਅੱਛਾ, ਫਿਰ ਤੁਹਾਡੀ ਫੈਮਿਲੀ ਹੋਰ ਆਈ ਨਹੀਂ ਹੈਗੀ ਇੱਥੇ?
ਮੇਰੇ ਮੰਮੀ ਡੈਡੀ ਨਹੀਂ ਹੈਗੇ।
ਉਹ ਸੌਰੀ, ਜੇ ਤੁਹਾਨੂੰ ਬੁਰਾ ਨਾ ਲੱਗੇ ਤਾਂ ਮੈਂ ਇੱਕ ਗੱਲ ਕਹਾਂ ਤੁਹਾਨੂੰ?
ਹਾਂਜੀ, ਬੋਲੋ।
ਮੈਂ ਸਵੇਰੇ ਤੁਹਾਡੇ ਪਿੰਡ ਵਿੱਚੋਂ ਦੀ ਲੰਘਦਾ ਹੁੰਦਾ, ਜੇ ਤੁਸੀਂ ਚਾਹੋ ਤਾਂ ਮੇਰੇ ਨਾਲ ਜਾ ਸਕਦੇ ਹੋ ਰੋਜ਼।
ਠੀਕ ਹੈ ਸਰ, ਮੈਨੂੰ ਕੋਈ ਪ੍ਰੋਬਲਮ ਨਹੀਂ।
ਚਲੋ ਠੀਕ ਆ, ਹੁਣ ਮੈਂ ਚੱਲਦਾ ਗਾ, ਫਿਰ ਕੱਲ੍ਹ ਨੂੰ ਸਵੇਰੇ ਤਿਆਰ ਹੋ ਜਿਓ।
ਠੀਕ ਹੈ ਸਰ।
ਓਕੇ।
ਇਸ ਤਰ੍ਹਾਂ ਜਨਾਬ ਹੀਰ ਨੂੰ ਮੈਂ ਕੰਮ 'ਤੇ ਰੱਖ ਲਿਆ ਜੀ। ਅਤੇ ਉਸ ਰਾਤ ਵੀ ਮੈਂ ਇਹੀ ਸੋਚਦਾ ਰਿਹਾ ਵੀ ਉਸਦੇ ਮਾਂ ਪਿਓ ਨਹੀਂ ਹੈਗੇ, ਉਹ ਇਕੱਲੀ ਟਾਈਮ ਪਾਸ ਕਿਵੇਂ ਕਰਦੀ ਹੋਣੀ ਆ। ਪਰ ਇੱਕ ਗੱਲ ਹਜੇ ਵੀ ਮੈਨੂੰ ਬਹੁਤ ਦੁਖੀ ਕਰਦੀ ਸੀਗੀ, ਉਸਦੇ ਹੱਸਦੇ ਚਿਹਰੇ ਪਿੱਛੇ ਮੈਨੂੰ ਇੰਝ ਲੱਗਿਆ ਜਿਵੇਂ ਉਹ ਬਹੁਤ ਜ਼ਿਆਦਾ ਦੁਖੀ ਹੁੰਦੀ ਹੈ ਜੀ। ਪਰ ਉਸਦੇ ਦੁੱਖ ਦਾ ਕਾਰਨ ਨਹੀਂ ਮੈਂ ਜਾਣ ਸਕਿਆ। ਅਤੇ ਉਸ ਤੋਂ ਬਾਅਦ ਫਿਰ
ਐਵੇਂ ਆ ਹੀਰ,
ਬੜੀ ਲੰਮੀ ਉਮਰ ਆ, ਮੈਂ ਤੈਨੂੰ ਯਾਦ ਕਰਦੀ ਪਈ ਸੀ।
ਕਿਉਂ ਕੀ ਗੱਲ ਹੋ ਗਈ?
ਤੈਨੂੰ ਨਾ ਇੱਕ ਖੁਸ਼ਖਬਰੀ ਦੇਣੀ ਸੀ।
ਕੀ ਖੁਸ਼ਖਬਰੀ?
ਖੁਸ਼ਖਬਰੀ ਇਹ ਆ ਕਿ ਮੈਨੂੰ ਨਾ ਜਿਹੜੇ ਉਹਦੇ ਸਰ ਆਏ ਸੀ ਨਾ, ਉਹਨਾਂ ਨੇ ਜੌਬ ਦੇਤੀ।
ਉਹ ਲੈ, ਇਹ ਤਾਂ ਬਹੁਤ ਖੁਸ਼ੀ ਦੀ ਗੱਲ ਆ।
ਸੱਚੀ ਯਾਰ, ਤੇਰਾ ਬਹੁਤ ਬਹੁਤ ਧੰਨਵਾਦ। ਤੂੰ ਜਦ ਦਾ ਮੇਰੀ ਜ਼ਿੰਦਗੀ 'ਚ ਆਇਆ, ਮੇਰੀ ਤਾਂ ਜ਼ਿੰਦਗੀ ਬਦਲ ਕੇ ਰੱਖਤੀ, ਜਮਾਂ ਫਰਿਸ਼ਤੇ ਵਰਗਾ ਤੂੰ।
ਉਹ ਲੈ, ਮੈਂ ਕੌਣ ਹੁਣਾ ਕਮਲੀ, ਇਹ ਤਾਂ ਪਰਮਾਤਮਾ ਹੈਗਾ ਦੇਣ ਵਾਲਾ।
ਹਾਂ, ਇਹ ਗੱਲ ਤਾਂ ਹੈਗੀ ਆ।
ਉਹ ਹੋਰ ਫਿਰ ਕਰ ਲੈ ਘਰ ਦੇ ਕੰਮ ਤੂੰ।
ਲੈ, ਘਰੇ ਕਿੰਨੇ ਕੰਮ ਹੁੰਦੇ ਨੇ, ਇਕੱਲੀ ਜਣੀ ਤਾਂ ਹੈਗੀ ਆ ਮੈਂ, ਥੋੜ੍ਹੇ ਜਿਹੇ ਕੰਮ ਹੁੰਦੇ ਆ, ਨਿਬੜ ਵੀ ਗਏ।
ਉਹ ਲੈ ਓਏ ਦੇਖ ਹੁਣ ਤੂੰ ਕਿੰਨੀ ਖੁਸ਼ ਰਹਿਣ ਲੱਗ ਪਈ।
ਕੋਈ ਨਹੀਂ। ਨਾਲੇ ਸੱਚ, ਦੀਪੀ ਆ ਗਈ?
ਉਹ ਨਹੀਂ, ਹਜੇ ਨਹੀਂ ਆਈ ਉਹ, ਚਾਰ ਪੰਜ ਦਿਨ ਹੋ ਗਏ ਉਹਨੂੰ ਗਈ ਨੂੰ, ਸਵੇਰੇ ਆਊਗੀ।
ਅੱਛਾ, ਤੇਰਾ ਵੀ ਨਹੀਂ ਜੀ ਲੱਗਦਾ ਹੋਣਾ ਹਨਾ?
ਉਹ ਜੀ ਤਾਂ ਕਿੱਥੇ ਲੱਗਦਾ ਗਾ। ਚੱਲ ਚੰਗਾ, ਚੱਲਦਾ ਫਿਰ ਮੈਂ।
ਠੀਕ ਆ, ਰੋਟੀ ਤਾਂ ਖਾ ਜਾਂਦਾ।
ਉਹ ਸੱਚ ਜਿਹੜੇ ਕੰਮ ਆਇਆ ਸੀ ਉਹ ਤਾਂ ਮੈਂ ਭੁੱਲ ਹੀ ਗਿਆ।
ਮੈਂ ਪਾ ਦਿੰਦੀ ਆ ਰੋਟੀ।
ਆਇਆ।
ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜਸ਼ਨ, ਹੋਰ ਠੀਕ ਆ?
ਹਾਂ, ਠੀਕ ਹੈ ਜੀ।
ਉਹ ਜਿਹੜੀ ਕੁੜੀ ਬਾਰੇ ਮੈਂ ਕੱਲ੍ਹ ਗੱਲ ਕਰਦਾ ਸੀ, ਇਹ ਉਹ ਨੇਗੇ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ।
ਐਂ ਕਰ ਜਸ਼ਨ, ਮੈਡਮ ਨੂੰ ਲੈਬ ਦਿਖਾ ਦੇ ਜਾ ਕੇ, ਤੇ ਮੈਂ ਇਤਨੇ ਦਵਾਈ ਦਵਾਈ ਦਿੰਦਾ ਜੇ ਕੋਈ ਆਇਆ ਕਸਟਮਰ।
ਠੀਕ ਹੈ ਜੀ। ਆਹ ਜੀ ਆਪਣੀ ਲੈਬ ਹੈ ਜੀ।
ਓਕੇ।
ਆਹ ਸੈੱਲ ਰਿਕਾਰਡਰ ਹੈ ਜੀ।
ਠੀਕ ਆ।
ਅਤੇ ਆਹ ਫਰਿੱਜ ਹੈ, ਇਹ 'ਚ ਵੀ ਕੋਈ ਲੋੜ ਅਨੁਸਾਰ ਕੋਈ ਚੀਜ਼ ਚੱਕਣੀ ਆ ਉਹ ਲੈ ਲਓ।
ਕੋਈ ਗੱਲ ਨਹੀਂ, ਮੈਂ ਤੁਹਾਨੂੰ ਦੱਸ ਦੂੰਗੀ।
ਠੀਕ ਹੈ ਜੀ। ਆਹ ਆ ਗਿਆ ਆਪਣਾ ਓਕੇ ਨਾ ਫੋਨ ਇੱਥੇ ਟ ਉਹ ਕਰ ਹਾਂ, ਦਵਾਈਆਂ ਨੇ।
ਦਵਾਈਆਂ ਵਗੈਰਾ ਨੇ? ਠੀਕ ਆ।
ਠੀਕ ਹੈ ਜੀ। ਬਾਕੀ ਜੇ ਕੋਈ ਲੋੜ ਹੁੰਦੀ ਆ ਮੈਨੂੰ ਇੱਧਰਲੀ ਦੁਕਾਨ 'ਚ ਹੀ ਹੁੰਦਾ, ਮੈਂ ਇੱਧਰ ਹਾਕ ਮਾਰ ਲਈ।
ਕੋਈ ਨਹੀਂ, ਠੀਕ ਆ।
ਠੀਕ ਹੈ ਜੀ। ਇਹ ਜਿਹਾ ਆਪਣਾ ਪੁਰਾਣਾ ਰਿਕਾਰਡ ਆ ਸਾਰਾ।
ਠੀਕ ਹੈ।
ਉਹ ਦੱਸਿਆ ਕੁੜੀ ਨੂੰ ਸਾਰਾ ਕੁਝ?
ਹਾਂਜੀ, ਦੱਸਤਾ ਮੈਂ ਆਇਆ, ਪਰ ਉਹਨੂੰ ਕੰਮ ਬਾਰੇ ਥੋੜ੍ਹਾ ਜਿਹਾ ਘੱਟ ਪਤਾ ਹੈਗਾ।
ਅੱਛਾ, ਉਹ ਕੋਈ ਗੱਲ ਨਹੀਂ, ਹੌਲੀ ਹੌਲੀ ਸਿੱਖ ਜੂਗੀ ਜਸ਼ਨ, ਤੂੰ ਵੀ ਕਿਹੜਾ ਪਹਿਲੇ ਦਿਨ ਸਿੱਖ ਗਿਆ ਸੀਗਾ।
ਉਹ ਤਾਂ ਹੈ ਜੀ, ਪਰ ਆਪਣੀ ਦੁਕਾਨ ਬਹੁਤ ਵਧੀਆ ਚੱਲੂਗੀ।
ਹਾਂਜੀ। ਉਹ ਕਿਉਂ ਓਏ, ਇਹ ਜਿਹੀ ਕੀ ਗੱਲ ਹੋ ਗਈ?
ਆਪਣਾ ਅੱਧਾ ਪਿੰਡ ਦਾ ਠਰਕਿਆਂ ਦਾ, ਉਹ ਤਾਂ ਐਂ ਆ ਜਾਣਗੇ ਵੀ ਨਰਸ ਰੱਖ ਲਈ ਇਹਨਾਂ ਨੇ।
ਉਹ ਜਾ ਓਏ, ਤੂੰ ਵੀ ਕਦੇ ਕਦੇ ਸਰੀ ਕਰ ਦੇਣਾ। ਚੱਲ ਐਂ ਕਰ, ਜੇ ਦੁਕਾਨ ਦੀ ਸਫਾਈ ਹੋ ਗਈ ਉਹਨਾਂ ਨੇ ਜਾ ਕੇ ਬੋਤਲ ਲਾਇਆ, ਉਹਨਾਂ ਦਾ ਫੋਨ ਆਇਆ ਸੀ ਮੈਨੂੰ।
ਜਗਤਾਰ ਕੇ ਅੱਛਾ ਲਾ।
ਹਾਂਜੀ ਹਾਂਜੀ। ਉਹ ਕੀ ਹੋਇਆ ਜੀ, ਕਿਉਂ ਦੁਖੀ ਜੇ ਬੈਠੇ ਹੋ?
ਨਹੀਂ ਨਹੀਂ, ਮੈਂ ਤਾਂ ਬਸ ਊਈਂ ਬੈਠ ਗਈ ਸੀਗੀ।
ਅੱਛਾ,
ਕੀ ਹੋਇਆ ਸਰ, ਕੋਈ ਕੰਮ ਸੀ?
ਨਹੀਂ ਨਹੀਂ, ਮੈਂ ਤਾਂ ਫ੍ਰੀ ਸੀਗਾ, ਮੈਂ ਕਿਹਾ ਚਲੋ ਮੈਮ ਕੋਲੇ ਜਾ ਆਉਂਦੇ ਆਂਗੇ। ਚਲੋ ਆਪਾਂ ਫ੍ਰੀ ਬੈਠੇ ਆਂਗੇ, ਇੱਕ ਦੂਜੇ ਬਾਰੇ ਜਾਣ ਲੈਂਦੇ ਹਾਂ ਬਸ।
ਹਾਂਜੀ।
ਫਿਰ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋਗੇ?
ਮੇਰਾ ਪਿੰਡ ਮੂਣਕ ਆ।
ਅੱਛਾ ਅੱਛਾ, ਫਿਰ ਇੱਥੇ ਕਿਵੇਂ ਰਹਿ ਰਹੇ ਹੋ ਤੁਸੀਂ?
ਮੈਂ ਨਾ ਇੱਥੇ ਆਪਣੀ ਮਾਸੀ ਕੋਲ ਆਈ ਹੋਈ ਆਂਗੀ, ਬਸ ਉਹਨਾਂ ਦੇ ਘਰੇ ਹੀ ਰਹਿੰਦੀ ਹਾਂ।
ਅੱਛਾ, ਮੈਂ ਤਾਂ ਕਦੇ ਦੇਖਿਆ ਨਹੀਂ ਹੈਗਾ ਉਹਨਾਂ ਨੂੰ।
ਉਹਨਾਂ ਰਿਸ਼ਤੇਦਾਰੀ 'ਚ ਗਏ ਹੋਏ ਆ, ਹਫ਼ਤੇ ਤੱਕ ਆਉਣਗੇ ਇੱਥੇ।
ਅੱਛਾ, ਫਿਰ ਤੁਸੀਂ ਇਕੱਲੇ ਹੀ ਰਹਿ ਲੈਂਦੇ ਹੋ ਘਰ 'ਚ?
ਹਾਂ, ਇਕੱਲੇ ਰਹਿਣ 'ਚ ਕੀ ਪ੍ਰੋਬਲਮ ਆ? ਵੈਸੇ ਤੁਸੀਂ ਨਹੀਂ ਦੱਸਿਆ ਆਪਣੇ ਬਾਰੇ ਵੀ, ਦੱਸ ਦਿਓ ਤੁਸੀਂ ਕੁਛ।
ਉਹ ਮੇਰਾ ਤਾਂ ਆਪਣੇ ਇੱਧਰ ਨਾਲ ਵਾਲਾ ਪਿੰਡ ਹੈਗਾ ਅਤੇ ਖੇਤੀਬਾੜੀ ਕਰ ਲੈਂਦੇ ਹਾਂ ਬਸ, ਆਹ ਦੁਕਾਨ ਕਰ ਲਈ ਸੀ ਮੈਂ।
ਠੀਕ ਹੈ, ਘਰੇ ਕੌਣ ਕੌਣ ਆ ਤੁਹਾਡੇ?
ਬਸ ਮੰਮੀ ਅਤੇ ਡੈਡੀ ਨੇ ਗੇ।
ਤੁਸੀਂ ਵਿਆਹ ਨਹੀਂ ਕਰਵਾਇਆ ਹੈਗਾ?
ਨਾ ਜੀ, ਪਹਿਲਾਂ ਇਹ ਸੀਗਾ ਵੀ ਚਲੋ ਕੋਈ ਕੰਮ ਕੁੰਮ ਲੱਗ ਜਾਂਗੇ ਅਤੇ ਬਾਅਦ 'ਚ ਕਰਵਾ ਲਾਂਗੇ।
ਚਲੋ ਕੋਈ ਨਹੀਂ, ਕਰਾ ਲਓ ਫਿਰ, ਅਸੀਂ ਵੀ ਖਾ ਲਾਂਗੇ ਲੱਡੂ।
ਉਹ ਕੋਈ ਗੱਲ ਨਹੀਂ, ਤੁਹਾਨੂੰ ਜਵਾਬ ਆ, ਤੁਹਾਨੂੰ ਲੱਡੂ ਜ਼ਰੂਰ ਖਵਾਵਾਂਗੇ। ਅਤੇ ਹਾਂ 'ਚ ਜੇ ਤੁਸੀਂ ਗੁੱਸਾ ਨਾ ਕਰੋ ਤਾਂ ਆਪਾਂ ਦੋਸਤ ਬਣ ਸਕਦੇ ਹੈਗੇ।
ਠੀਕ। ਕੀ?
ਕੀ ਸੋਚਣ ਲੱਗ ਗਏ? ਮੈਂ ਤਾਂ ਤੁਹਾਨੂੰ ਦੋਸਤ ਬਣਨ ਲਈ ਗਿਆ ਸਿਰਫ।
ਚਲੋ ਠੀਕ ਆ, ਠੀਕ ਆ।
ਸਰ, ਉੱਧਰ ਮਰੀਜ਼ ਆਏ ਨੇ ਦੁਕਾਨ 'ਤੇ, ਆਇਓ ਮਾੜਾ ਜਿਹਾ।
ਆਇਆ ਮੈਂ, ਚੱਲ ਜਸ਼ਨ ਤੂੰ
ਹਾਂਜੀ।
ਚਲੋ ਸਰ, ਕਰ ਲਓ ਫਿਰ ਤੁਸੀਂ ਵੀ ਕੰਮ।
ਅਤੇ ਤੁਸੀਂ ਵੀ ਰੋਟੀ ਪਾਣੀ ਖਾ ਲਓ ਜੀ।
ਕੋਈ ਨਹੀਂ, ਬਸ ਖਾਣੀ ਆ, ਥੋੜ੍ਹਾ ਜਿਹਾ ਰਹਿ ਗਿਆ ਕੰਮ।
ਮੈਂ ਤੇ ਹੀਰਾ ਇੱਕ ਦੂਜੇ ਦੇ ਵਧੀਆ ਦੋਸਤ ਬਣ ਗਏ ਜੀ ਅਤੇ ਹੌਲੀ ਹੌਲੀ ਇੱਕ ਦੂਜੇ ਦੇ ਨੇੜੇ ਹੁੰਦੇ ਗਏ। ਇੱਕ ਦਿਨ ਮੈਂ ਤੇ ਹੀਰਾ ਦੁਕਾਨ ਤੋਂ ਘਰ ਜਾ ਰਹੇ ਸੀ ਅਤੇ ਫਿਰ
ਕੀ ਗੱਲ ਹੋ ਗਈ? ਤੁਸੀਂ ਇੱਥੇ ਕਿਉਂ ਬਾਈਕ ਰੋਕਤੀ?
ਉਹ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ ਹੀਰਾ।
ਕਿਹੜੀ ਗੱਲ?
ਉਹ ਕੋਈ ਜ਼ਰੂਰੀ ਗੱਲ ਆ ਗਈ। ਤੂੰ
ਆਪਾਂ ਫਿਰ ਘਰੇ ਜਾ ਕੇ ਗੱਲ ਕਰਦੇ ਹਾਂ ਨਾ, ਨਾਲੇ ਚਾਹ ਪਾਣੀ ਪੀ ਲਾਂਗੇ, ਇੱਥੇ ਉਹੀ ਖੜ ਕੇ।
ਚਾਹ ਪਿਆਈ ਫਿਰ?
ਹਾਂ ਹਾਂ, ਘਰੇ ਚੱਲਦੇ ਹਾਂ ਆਪਾਂ, ਮੈਂ ਆਪਣੇ ਹੱਥਾਂ ਤੋਂ ਬਣਾ ਕੇ ਚਾਹ ਪਿਆਉਣੀ ਆ।
ਚੱਲ ਫਿਰ, ਚੱਲ ਫਿਰ ਬਹਿ ਕੇ ਗੱਲ ਕਰ।
ਆ ਲਓ, ਚਾਹ ਪੀ ਲਓ।
Thank you.
ਹੁਣ ਦੱਸੋ ਤੁਸੀਂ ਕੀ ਗੱਲ ਕਰਨੀ ਸੀ?
ਮੈਂ ਨਾ ਆਪਣੀ ਜ਼ਿੰਦਗੀ ਬਾਰੇ ਗੱਲ ਕਰਨੀ ਸੀ ਕੋਈ।
ਜ਼ਿੰਦਗੀ ਬਾਰੇ? ਦੱਸੋ।
ਮੈਂ ਤੈਨੂੰ ਇਹ ਕਹਿੰਦਾ ਸੀਗਾ ਯਾਰ, ਮੈਂ ਤੈਨੂੰ ਪਸੰਦ ਕਰਦਾ ਗਾ ਅਤੇ ਤੈਨੂੰ ਆਪਣਾ ਜੀਵਨ ਸਾਥੀ ਬਣਾਉਣਾ ਚਾਹੁੰਦਾ।
ਯਾਰ, ਇਹ ਕੀ ਕਹਿ ਰਹੇ ਹੋ ਤੁਸੀਂ?
ਯਾਰ ਮੈਂ ਜਦੋਂ ਦਾ ਤੈਨੂੰ ਦੇਖਿਆ ਗਾ, ਬਸ ਤੇਰੇ ਨਾਲ ਪਿਆਰ ਹੋਈ ਜਾਂਦਾ, ਦਿਨੋਂ ਦਿਨ ਤੇਰੇ ਨਾਲ ਪਿਆਰ ਯਾਰ ਵੱਧਦਾ ਹੀ ਜਾ ਰਿਹਾ ਗਾ।
ਪਰ ਆਪ
ਦਿਨ ਰਾਤ ਤੇਰੇ ਖਿਆਲ ਆਈ ਜਾਂਦੇ ਨੇ ਮੈਨੂੰ ਬਸ।
ਪਰ ਆਪਾਂ ਸਿਰਫ ਦੋਸਤ ਹਾਂ ਤੇ ਇਹ ਜਿਹਾ ਕੁਛ ਪੋਸੀਬਲ ਨਹੀਂ ਹੈਗਾ।
ਉਹ ਫੇਰ ਕੀ ਹੁੰਦਾ ਜੇ ਆਪਾਂ ਦੋਸਤੀ ਨੂੰ ਇੱਕ ਰਿਸ਼ਤੇ 'ਚ ਬਦਲ ਲਾਂਗੇ?
ਨਹੀਂ, ਬਸ ਜਿਹੜਾ ਕੁਛ ਕਦੇ ਹੋ ਹੀ ਨਹੀਂ ਸਕਦਾ, ਉਹਦੇ ਬਾਰੇ ਕੀ ਗੱਲ ਕਰਨੀ?
ਹੋ ਕਿਉਂ ਨਹੀਂ ਸਕਦਾ ਹੈਗਾ? ਸਭ ਕੁਝ ਹੋ ਸਕਦਾ ਜੇ ਤੂੰ ਚਾਹੋ ਤਾਂ।
ਜੇ ਤੈਨੂੰ ਮੇਰੇ ਲੰਘੀ ਜ਼ਿੰਦਗੀ ਬਾਰੇ ਪਤਾ ਹੋਣਾ ਤਾਂ ਤੂੰ ਇਹ ਖਿਆਲ ਆਪ ਹੀ ਛੱਡ ਦੇਂਗਾ।
ਉਹ ਮੈਂ ਤੇਰੇ ਲੰਘੇ ਸਮੇਂ ਤੋਂ ਕੀ ਲੈਣਾ, ਮੈਂ ਤਾਂ ਤੇਰੇ ਨਾਲ ਆਉਣ ਵਾਲਾ ਸਮਾਂ ਬਿਤਾਉਣਾ ਚਾਹੁੰਦਾ ਗਾ।
ਫਿਰ ਵੀ ਲੰਘੇ ਸਮੇਂ ਬਾਰੇ ਪਤਾ ਤਾਂ ਹੋਣਾ ਹੀ ਚਾਹੀਦਾ ਕਿ ਬੰਦੇ ਨੇ ਪਿੱਛੇ ਕੀਤਾ ਕੀ ਆ।
ਚੱਲ ਜੇ ਤੂੰ ਲੰਘੇ ਸਮੇਂ ਦੀ ਗੱਲ ਕਰਦੀ ਆ ਨਾ, ਤਾਂ ਮੈਨੂੰ ਸਭ ਪਤਾ ਤੇਰੇ ਲੰਘੇ ਸਮੇਂ ਬਾਰੇ।
ਕੀ ਪਤਾ ਤੈਨੂੰ? ਦੱਸੀ।
ਲੈ ਸੁਣ ਫਿਰ, ਜਦੋਂ ਪਰਸੋਂ ਮੈਂ ਤੈਨੂੰ ਇੱਥੋਂ ਛੱਡ ਕੇ ਜਾ ਰਿਹਾ ਸੀ ਨਾ, ਤਾਂ ਰਸਤੇ ਵਿੱਚ ਮੈਨੂੰ ਤਾਰੀ ਮਿਲਿਆ ਸੀ।
ਉਹ ਆਹ ਕਿੱਧਰੋਂ ਉੱਤਰ ਗਈ ਸਾਲੀ, ਚੱਲ ਇਹਨੂੰ ਖੜਾ ਕੇ ਸੈੱਟ ਕਰਦੇ ਆਂ।
ਉਹ ਤਾਰੀ ਆ, ਉਹ ਕੀ ਗੱਲ ਹੋ ਗਈ ਤਾਰੀ?
ਉਹਦਾ ਚੈਨ ਜੀ ਉੱਤਰ ਗਈ ਸੀ ਬਈ।
ਅੱਛਾ, ਉਹ ਚੱਲ ਵਧੀਆ ਰਿਹਾ ਤੂੰ ਮਿਲ ਗਿਆ ਯਾਰ, ਮੈਂ ਤਾਂ ਤੇਰੇ ਕੰਨੀ ਆਉਣਾ ਸੀ ਅੱਜ।
ਓਏ ਆ ਜਾ, ਬਹਿ ਕੇ ਗੱਲ ਕਰਦੇ ਆਂ।
ਉਹ ਚੱਲ ਕੋਈ ਨਾ, ਇੰਨਾ ਤਾਂ ਟਾਈਮ ਹੈ ਨਹੀਂਗਾ, ਇੱਥੇ ਹੀ ਗੱਲ ਕਰ ਲੈਂਦੇ ਹਾਂ। ਮੈਂ ਤਾਂ ਯਾਰ ਤੈਨੂੰ ਐਂ ਕਹਿੰਦਾ ਸੀਗਾ, ਉਹ ਆਪਣੇ ਕੋਲ ਕੁੜੀ ਕੰਮ ਨਹੀਂ ਕਰਦੀ ਹੀਰ,
ਹਾਂ ਹਾਂ ਕਾਲੇ ਬਈ।
ਉਹ ਸੇ ਤੈਥੋਂ ਕੀ ਲੁਕਾਉਣਾ ਯਾਰ, ਮੈਨੂੰ ਯਾਰ ਉਹਦੇ ਨਾਲ ਪਿਆਰ ਹੋ ਗਿਆ ਤੇ ਮੈਂ ਤਾਂ ਉਹਨੂੰ ਪਸੰਦ ਕਰਨ ਲੱਗ ਗਿਆ ਯਾਰ।
ਉਹ ਤੂੰ ਪਾਗਲ ਹੋਇਆਂਗਾ?
ਉਹ ਕਿਉਂ, ਕੀ ਗੱਲ ਹੋ ਗਈ ਸੀ ਜੀ?
ਓਏ ਉਹ ਤਾਂ ਪਹਿਲੀ ਵਿਆਹੀ ਹੋਈ ਹੈਗੀ।
ਵਿਆਹੀ ਹੋਈ ਹੈ ਯਾਰ, ਪਰ ਮੈਨੂੰ ਤਾਂ ਉਹਨੇ ਕਦੇ ਕੁਝ ਦੱਸੀ ਨਹੀਂ ਹੈਗਾ।
ਉਹ ਕਾਲੇ, ਉਹ ਦਿਲ ਦੀਆਂ ਗੱਲਾਂ ਹਰ ਇੱਕ ਨਾਲ ਨਹੀਂ ਕਰਦੀ ਹੈਗੀ। ਤੇ ਇੱਕ ਗੱਲ ਤੈਨੂੰ ਹੋਰ ਦੱਸਾਂ, ਉਹਨੇ ਘਰੋਂ ਭੱਜ ਕੇ ਵਿਆਹ ਕਰਾਇਆ ਹੋਇਆ ਹੈਗਾ, ਉਹਦੇ ਮਾਂ ਪਿਓ ਵੀ ਉਹਦੇ ਕਰਕੇ ਮਰੇ ਨੇਗੇ।
ਉਹ ਅੱਛਾ ਤਾਰੀ, ਇਹ ਗੱਲ ਆ ਯਾਰ, ਪਰ ਉਹਨੇ ਤਾਂ ਯਾਰ ਮੈਨੂੰ ਸਾਰਾ ਕੁਝ ਝੂਠ ਦੱਸਿਆ। ਚੱਲ ਠੀਕ ਆ ਤਾਰੀ, ਮੈਂ ਤਾਂ ਯਾਰ ਤੇਥੋਂ ਐਂ ਪੁੱਛਣ ਆਉਂਦਾ ਸੀਗਾ ਇਹ ਗੱਲ ਬਾਰੇ।
ਚੱਲ ਠੀਕ ਆ ਬਈ, ਆਇਆ ਚਾਹ ਪਾਣੀ।
ਉਹ ਬਸ ਬਸ ਤਾਰੀ, ਧੰਨਵਾਦ ਯਾਰ।
ਚਲ ਮੈਂ ਵੀ ਚੈਨ ਸੈੱਟ ਕਰ। ਚਲ ਚੱਲੀਏ ਆਪਾਂ ਵੀ ਯਾਰ।
ਕਿਉਂ ਹੀਰਾ, ਤੇਰੀ ਇਹੀ ਕਹਾਣੀ ਸੀ ਨਾ ਸਾਰੀ?
ਕਹਾਣੀ ਤਾਂ ਇਹੀ ਆ, ਪਰ ਤੂੰ ਇਹ ਸਭ ਕੁਝ ਜਾਣ ਕੇ ਵੀ ਫਿਰ ਵੀ ਮੇਰੇ ਨਾਲ ਪਿਆਰ ਕਰੀ ਬੈਠਾ।
ਉਹ ਮੈਂ ਕਿਹੜਾ ਯਾਰ ਕੁਝ ਗਲਤ ਕੀਤਾ ਹੈਗਾ, ਜੋ ਹੋਣਾ ਸੀ ਹੋ ਗਿਆ, ਉਹਨੂੰ ਕਿਹੜਾ ਕੋਈ ਹੁਣ ਠੀਕ ਕਰ ਸਕਦਾ ਗਾ।
ਪਰ ਮੈਂ ਹੁਣ ਇਹ ਜਿਹਾ ਕੁਝ ਵੀ ਨਹੀਂ ਕਰਨਾ ਚਾਹੁੰਦੀ ਜਿਸ ਨਾਲ ਮੇਰੀ ਜ਼ਿੰਦਗੀ 'ਚ ਦੁੱਖ ਆਉਣ।
ਦੇਖ ਤੇਰੀ ਅਜੇ ਬਹੁਤ ਜ਼ਿੰਦਗੀ ਪਈ ਹੈਗੀ, ਜੇ ਤੂੰ ਉਸ ਬਾਰੇ ਸੋਚੀ ਜਾਏਂਗੀ ਤਾਂ ਤੇਰੀ ਜ਼ਿੰਦਗੀ ਐਵੇਂ ਨਹੀਂ ਲੰਘਣੀ ਹੈਗੀ ਫਿਰ।
ਫਿਰ ਹੁਣ ਹੱਲ ਵੀ ਕੀ ਆ, ਦੱਸ?
ਉਹ ਮੈਂ ਤੈਨੂੰ ਕਹੀ ਤਾਂ ਜਾਂਦਾ ਗਾ ਵੀ ਤੂੰ ਮੇਰੇ ਨਾਲ ਯਾਰ ਵਿਆਹ ਕਰਾ ਲਾ ਤੇ ਤੂੰ ਮੇਰੀ ਜੀਵਨ ਸਾਥੀ ਬਣ ਜਾ।
ਇਹ ਸਭ ਤਾਂ ਨਾ ਕਹਿਣ ਦੀਆਂ ਗੱਲਾਂ ਹੁੰਦੀਆਂ।
ਓਏ ਦੱਸ ਮੈਂ ਕੀ ਕਰਾਂ ਜਿਹੜੇ ਤੈਨੂੰ ਯਕੀਨ ਆ ਜੇ।
ਚੱਲ ਠੀਕ ਆ, ਮੈਂ ਮੰਨ ਲੈਂਦੀ ਹਾਂ ਕਿ ਤੂੰ ਕਰਦਾ ਹੈ ਮੈਨੂੰ ਪਿਆਰ। ਮੈਨੂੰ ਇਹ ਦੱਸੀ, ਜੇ ਕੱਲ੍ਹ ਨੂੰ ਘਰ ਤੇਰੇ ਘਰਦਿਆਂ ਨੂੰ ਇਹ ਗੱਲ ਪਤਾ ਲੱਗੀ, ਉਹ ਮੰਨ ਲੈਣਗੇ ਮੈਨੂੰ, ਅਪਣਾਉਣਗੇ ਘਰ ਵਾਸਤੇ?
ਫਿਰ ਮੈਂ ਤੈਨੂੰ ਯਕੀਨ ਦਿਵਾਉਣਾ, ਤੂੰ ਇੱਕ ਵਾਰ ਮੇਰੇ 'ਤੇ ਵਿਸ਼ਵਾਸ ਕਰਕੇ ਤਾਂ ਦੇਖ।
ਯਾਰ ਦੇਖ, ਮੈਂ ਪਹਿਲਾਂ ਹੀ ਬਹੁਤ ਟੁੱਟੀ ਹੋਈ ਹਾਂ, ਮੈਂ ਦੁਬਾਰਾ ਵਿਸ਼ਵਾਸ ਨਹੀਂ ਕਰ ਸਕਦੀ।
ਚੱਲ ਜੇ ਤੇਰਾ ਦਿਲ ਮੰਨਿਆ ਤਾਂ ਦੱਸ ਦੇਈਂ ਮੈਨੂੰ।
ਹਾਂ, ਮੈਨੂੰ ਵੈਸੇ ਵੀ ਥੋੜ੍ਹਾ ਸੋਚਣ ਲਈ ਟਾਈਮ ਚਾਹੀਦਾ।
ਤੂੰ ਜਿੰਨਾ ਸੋਚਣਾ ਸੋਚ ਲਈ ਤੇ ਸੋਚ ਕੇ ਮੈਨੂੰ ਦੱਸ ਦੇਈਂ ਹੀਰ ਫਿਰ। ਚੱਲ ਚੰਗਾ, ਮੈਂ ਤਾਂ ਚੱਲਦਾ ਫਿਰ ਹੁਣ।
ਠੀਕ ਆ।
ਕਮਾਲ ਹੈ, ਕਿਸੇ ਨਾਲ ਦੋ ਘੜੀ ਹੱਸ ਕੇ ਗੱਲ ਕੀ ਕਰ ਲੋ, ਕੁਝ ਵੀ ਸਮਝਣ ਲੱਗ ਜਾਂਦੇ ਆ। ਪਰ ਵੈਸੇ ਇਹਨੇ ਕੋਈ ਮਾੜੀ ਗੱਲ ਵੀ ਨਹੀਂ ਕਹੀ।
ਹੀਰਾ, ਇਹ ਕੀ ਸੋਚੀ ਜਾਂਦੀ ਆ ਤੂੰ?
ਕੋਈ ਗੱਲ ਸੀਗੀ ਸੋਚਣ ਵਾਲੀ ਬਸ।
ਕਿਉਂ, ਕੀ ਗੱਲ ਐ?
ਯਾਰ, ਮੈਨੂੰ ਨਾ ਇੱਕ ਮੁੰਡਾ ਮਿਲਿਆ ਗਾ, ਉਹਨੂੰ ਮੇਰੇ ਬਾਰੇ ਸਾਰਾ ਕੁਝ ਪਤਾ ਤੇ ਉਹ ਫਿਰ ਵੀ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ।
ਉਹ ਕਿਤੇ ਤੂੰ ਕਾਲੇ ਦੀ ਗੱਲ ਤਾਂ ਨਹੀਂ ਕਰ ਰਹੀ?
ਤੂੰ ਸਹੀ ਕਹਿ ਰਿਹਾ, ਮੈਂ ਕਾਲੇ ਦੀ ਹੀ ਗੱਲ ਕਰ ਰਹੀ ਹਾਂ। ਤੂੰ ਦੱਸ ਹੁਣ ਮੈਂ ਕੀ ਕਰਾਂ?
ਉਹ ਦੇਖ ਯਾਰ, ਤੂੰ ਉਹਦੇ ਨਾਲ ਸਾਰੀ ਜ਼ਿੰਦਗੀ ਕੱਢਣੀ ਹੈਗੀ, ਤੈਨੂੰ ਵੀ ਪਤਾ ਹੀ ਆ, ਹੁਣ ਤੂੰ ਇਕੱਲੀ ਤਾਂ ਕੁਝ ਕਰ ਨਹੀਂ ਸਕਦੀ। ਜੇ ਤੂੰ ਮੇਰੀ ਗੱਲ ਮੰਨੇਗੀ, ਉਹ ਸਹੀ ਕਹਿੰਦਾ ਹੈਗਾ।
ਪਰ ਯਾਰ, ਮੈਨੂੰ ਨਾ ਡਰ ਲੱਗਦਾ ਵੀ ਉਹ ਪਹਿਲਾਂ ਵਾਲੇ ਵਾਂਗੂ ਮੈਨੂੰ ਧੋਖਾ ਨਾ ਦੇ ਜੇ। ਮੈਂ ਮਸਾਂ ਹੀ ਆਪਣੀ ਜ਼ਿੰਦਗੀ ਹੁਣ ਠੀਕ ਕੀਤੀ ਆ।
ਉਹ ਤੈਨੂੰ ਮੇਰੇ ਤੇ ਤਾਂ ਯਕੀਨ ਹੈਗਾ?
ਐਂ ਤਾਂ ਮੈਨੂੰ ਹੈਗਾ, ਤੇ ਮੈਨੂੰ ਇਹ ਵੀ ਪਤਾ ਕਿ ਉਹ ਬਹੁਤ ਚੰਗਾ ਇਨਸਾਨ ਹੈ।
ਉਹ ਚੱਲ ਠੀਕ ਆ, ਮੈਂ ਤਾਂ ਤੈਨੂੰ ਐਂ ਕਹਿਣ ਆਇਆ ਸੀਗਾ ਵੀ ਦੀਪੀ ਆ ਗਈ, ਰੋਟੀ ਨਾ ਬਣਾਈ।
ਠੀਕ ਆ।
ਮੈਂ ਦੁਕਾਨ ਤੇ ਜਾ ਕੇ ਆਉਣਾ ਸੌਦਾ ਲੈਣ, ਕ- ਤੈਨੂੰ ਤਾਂ ਨਹੀਂ ਲਿਆ ਕੇ ਦੇਣਾ ਕੁਛ?
ਅਮ, ਚੱਲ ਐਂ ਕਰੀ, ਮੈਨੂੰ ਵੀ ਕੋਈ ਚੀਜ਼ ਲਿਆ ਕੇ ਦੇ ਦੀ।
ਚੱਲ ਮੈਂ ਜਾਂਦਾ ਹੋਇਆ ਫੜਾ ਜਾਂਦਾ ਗਾ ਤੈਨੂੰ।
ਸੱਚ, ਨਾਲੇ ਮੈਂ ਚਾਹ ਬਣਾ ਕੇ ਰੱਖੀ ਹੋਈ ਆ, ਪੀਣੀ ਆ?
ਬਸ ਬਸ।
ਠੀਕ ਆ।
ਹੀਰ, ਹੀਰ,
ਹਾਂ।
ਆਏ ਚੱਲ ਚੱਲੀ ਦੁਕਾਨ ਤੇ ਫਿਰ।
ਕੀ ਗੱਲ, ਅੱਜ ਇੰਨੀ ਕਾਹਲੀ ਹੋ ਗਈ?
ਉਹ ਕਾਲੀ ਦਾ ਕੋਈ ਨਹੀਂ ਗੀ, ਉਹ ਜਸ਼ਨ ਹੈ ਨਹੀਂ ਸੀਗਾ, ਜਾ ਕੇ ਦੁਕਾਨ ਖੋਲ੍ਹਣੀ ਪੈਣੀ ਆ ਮੈਨੂੰ। ਤੇ ਸੱਚ ਯਾਰ ਸੌਰੀ, ਮੈਂ ਕੱਲ੍ਹ ਤੈਨੂੰ ਬਹੁਤ ਕੁਛ ਬੋਲ ਗਿਆ ਯਾਰ।
ਲੈ, ਤੂੰ ਤਾਂ ਇੰਨੀ ਜਲਦੀ ਬਦਲ ਗਿਆ ਕੁਝ ਘੰਟਿਆਂ 'ਚ ਹੀ।
ਉਹ ਬਦਲਣ ਵਾਲੀ ਗੱਲ ਨਹੀਂ ਹੈਗੀ, ਮਨ ਤਾਂ ਐਂ ਸੀ ਵੀ ਚੱਲ ਤੂੰ ਗੁੱਸਾ ਹੋਵੇਂਗੀ ਮੇਰੇ ਨਾਲ, ਵੀ ਤੇਰੇ ਨਾਲ ਦੋਸਤੀ ਵੀ ਨਾ ਖਰਾਬ ਹੋ ਜਾਏ ਯਾਰ ਮੇਰੀ।
ਲੈ, ਗੁੱਸਾ ਵੀ ਤਾਂ ਆਪਣਿਆਂ ਤੇ ਹੀ ਕੀਤਾ ਜਾਂਦਾ ਹੈ, ਬਗਾਨਿਆਂ ਤੇ ਕਾਹਦਾ ਜ਼ੋਰ।
ਓਏ ਹਾਂ, ਇਹ ਗੱਲ ਤਾਂ ਸਹੀ ਆ ਤੇਰੀ।
ਫਿਰ ਹੁਣ ਕੀ ਸੋਚਿਆ, ਇਸ ਦੋਸਤੀ ਨੂੰ ਕਿਹੜੇ ਰਿਸ਼ਤੇ ਦਾ ਨਾਮ ਦੇਈਏ ਕਿ ਦੋਸਤੀ ਰੱਖੀਏ?
ਉਹ ਲੈ, ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀਗਾ, ਜੇ ਤੂੰ ਤਿਆਰ ਆ ਮੈਨੂੰ ਕੀ ਇਤਰਾਜ਼ ਹੈਗਾ।
ਪਰ ਯਾਰ, ਮੈਨੂੰ ਤਾਂ ਸੱਚੀ ਹਲੇ ਵੀ ਡਰ ਜਿਹਾ ਲੱਗਦਾ ਵੀ ਪਤਾ ਨਹੀਂ ਮੈਂ ਸਹੀ ਕਰ ਰਹੀ ਹਾਂ ਕਿ ਨਹੀਂ।
ਉਹ ਲੈ, ਡਰਨ ਵਾਲੀ ਕੀ ਗੱਲ ਹੈਗੀ, ਤੈਨੂੰ ਮੇਰੇ ਤੇ ਵਿਸ਼ਵਾਸ ਨਹੀਂ ਹੈਗਾ?
ਵਿਸ਼ਵਾਸ ਹੈਗਾ, ਤਾਂਹੀਓ ਇਹ ਸਭ ਕਹਿ ਰਹੀ ਹਾਂ, ਕਿਉਂਕਿ ਤੂੰ ਮੇਰੀ ਸ਼ੁਰੂ ਤੋਂ ਹੀ ਇੰਨੀ ਮਦਦ ਕੀਤੀ ਹੈ, ਕਦੇ ਕਿਸੇ ਗੱਲ ਤੋਂ ਕੋਈ ਜਵਾਬ ਨਹੀਂ ਦਿੱਤਾ ਹੈਗਾ।
ਉਹ ਲੈ, ਮਦਦ ਕੀ ਕੀਤੀ ਆ ਮੈਂ ਮੈਂ ਤਾਂ ਤੈਨੂੰ ਆਪਣੀ ਸਮਝ ਕੇ ਮਦਦ ਕੀਤੀ ਸੀ।
ਯਾਰ ਦੇਖ, ਮੈਂ ਸੱਚੀ ਤੇਰੇ ਤੇ ਬਹੁਤ ਵਿਸ਼ਵਾਸ ਕਰਦੀ ਹਾਂ, ਪਲੀਜ਼ ਕਦੇ ਮੈਨੂੰ ਧੋਖਾ ਨਾ ਦੇ ਜੀ।
ਓਏ ਨਹੀਂ ਦਿੰਦਾ ਬਾਬਾ, ਚੱਲ ਚੱਲੀਏ ਹੁਣ ਆਪਾਂ, ਦੁਕਾਨ ਵੀ ਖੋਲ੍ਹਣੀ ਹੈਗੀ, ਉੱਥੇ ਆਪਣੇ ਗਾਹਕ ਖੜੇ ਹੋਣਗੇ, ਦਵਾਈਆਂ ਦੇਣੀਆਂ ਨੇ।
ਚੱਲ ਚੱਲੀਏ।
ਇਸ ਤਰ੍ਹਾਂ ਜਨਾਬ ਮੈਂ ਤੇ ਹੀਰ ਇੱਕ ਦੂਜੇ ਨੂੰ ਪਿਆਰ ਕਰਨ ਲੱਗ ਗਏ ਜੀ, ਤੇ ਥੋੜ੍ਹੇ ਟਾਈਮ 'ਚ ਹੀ ਇੱਕ ਦੂਜੇ ਨਾਲ ਘੁਲ ਮਿਲ ਗਏ। ਐਵੇਂ ਲੱਗ ਹੀ ਨਹੀਂ ਰਿਹਾ ਸੀਗਾ ਜਿਵੇਂ ਹੀਰ ਮੈਨੂੰ ਕੁਝ ਸਮੇਂ ਪਿੱਛੇ ਹੀ ਮਿਲੀ ਹੁੰਦੀ ਆ, ਐਂ ਲੱਗਦਾ ਸੀਗਾ ਵੀ ਬਹੁਤ ਟਾਈਮ ਹੋ ਗਿਆ ਸਾਨੂੰ ਮਿਲਿਆ ਨੂੰ।
ਇਹ ਤਾਂ ਪੁੱਤ ਮੇਰਾ ਤੂੰ ਪਿਆਰ ਦੀ ਕਹਾਣੀ ਸੁਣਾਤੀ, ਕਾਤਲ ਕਿਵੇਂ ਮੈਨੂੰ ਉਹ ਦੱਸ।
ਜਨਾਬ, ਮੈਂ ਸੱਚ ਕਹਿ ਰਿਹਾ ਜੀ, ਨਾ ਮੈਂ ਕਤਲ ਕੀਤਾ ਜੀ, ਨਾ ਮੈਂ ਕਤਲ ਕਿਸੇ ਤੋਂ ਕਰਵਾਇਆ ਗਾ। ਮੈਨੂੰ ਕੀ ਲੋੜ ਪਈ ਸੀ ਹੀਰ ਦਾ ਕਤਲ ਕਰਾਉਣ ਦੀ ਜੀ?
ਨਾ ਕਤਲ ਇਹਨੇ ਕੀਤਾ, ਨਾ ਕਤਲ ਤੂੰ ਕੀਤਾ, ਫਿਰ ਕਤਲ ਕਿਸੇ ਨੇ ਕੀਤਾ?
ਕੋਈ ਨਾ ਜਨਾਬ, ਕਤਲ ਤਾਂ ਲੱਭ ਲੈਂਦੇ ਆ ਜੀ। ਕਹਾਣੀ ਸੁਣੋ, ਕਹਾਣੀ ਸੁਣਦੇ ਸੁਣਦੇ ਕਿੰਨਾ ਸਵਾਦ ਆ ਰਿਹਾ ਦੇਖੋ। ਚੱਲ ਬਾਈ, ਅੱਗੇ ਕਹਾਣੀ ਦੱਸ।